ਹਾਂ ਜੀ ਇਹ ਸ리에 ਐਕਸੀਡੈਂਟ ਹੋਇਆ ਜਿਹੜੀ ਕੀ ਗੱਲ ਹੈ ਚਾਰ ਲੱਟਕੇ ਇਕ ਟਵਾ ਦੇ ਹੀ ਵਾਈਟ ਰੰਗ ਦਾ ਇੱਕ ਟਵਾ ਸੀ ਤੇ ਇਧਰੋਂ ਹਰੇ ਸੀ ਜਿਲੰਦਰ ਵੱਲੋਂ ਰਿਕੋਦਰ ਨੂੰ ਜਾ ਰਿਹਾ ਸੀ ਇੱਕ ਟਰੱਕ ਦੇ ਵਿੱਚ ਜਿਹੜੇ ਖੜੇ ਟਰੱਕ ਦੇ ਵਿੱਚ ਤੇ ਇਹ ਜਿਹੜਾ ਧਾਪਾ ਆਇਆ ਇਹ ਧਾਪਾ ਕਿਸ ਟਰੱਕ ਖੜੇ ਸੀ ਹਾਂ ਜੀ ਇਹਨਾਂ ਵੱਲੋਂ ਟਰੱਕ ਵਾਲਿਆਂ ਨੂੰ ਰੋਕਿਆ ਗਿਆ ਨਹੀਂ ਮੇਰੇ ਵੱਲੋਂ ਕੋਈ ਰੋਕਿਆ ਨਹੀਂ ਅੱਛਾ ਜੀ ਕੋਈ ਨੰਬਰ ਟਰੇਸ ਹੋਇਆ ਸਰ ਨੰਬਰ ਨਹੀਂ ਟਰੇਸ ਹੋਇਆ ਅੰਕਲ ਤੇ ਜਿਹੜੇ ਮੁੰਡੇ ਜਿਹਨਾਂ ਦਾ ਐਕਸੀਡੈਂਟ ਹੋਇਆ ਉਹਦੇ ਵਿੱਚ ਕਿੰਨੇ ਵੱਜ ਗਏ ਕਿੰਨੇ ਜਰੂਰ ਦੋ ਦੀ ਡੈਥ ਹੋ ਗਈ ਮੋਕੇ ਤੇ ਦੋ ਹਸਪੀਟਲ ਦਾ ਫਿਕਰਾ ਤੇ ਕਿਹੜੇ ਹਸਪੀਟਲ ਦਾ ਫਿਕਰਾ ਲੇ ਜੀ ਇਹ ਸਿਵਲ ਹਸਪੀਟਲ ਕੋਟਰ ਇਹ ਜਿਹੜਾ ਟਾਪਾ ਆ ਇਹ ਰੋਡ ਦੇ ਉੱਤੇ ਹਾਈਵੇ ਦੇ ਉੱਪਰ ਆ ਔਰ ਜਿਹੜੇ ਟਰੱਕ ਆ ਉਹ ਗਲਤ ਸਾਈਡ ਦੇ ਉੱਤੇ ਜਾਂ ਕਹਿ ਸਕਦੇ ਆ ਕਿ ਓਵਰ ਖੜੇ ਕਿੱਥੇ ਜਾਂਦੇ ਆ ਤੇ ਇਹ ਜਿਹੜੇ ਟਾਪੇ ਵਾਲਿਆਂ ਦੇ ਉੱਤੇ ਕੋਈ ਕਾਰਵਾਈ ਹੋਏਗੀ ਇਹ ਤਹਣਾ ਨੂੰ ਪੁਲਿਸ ਸਟੇਸ਼ਨ ਵਾਲੇ ਦੱਸਾਂਗੇ ਹਾਂਜੀ ਰਜਿਸਟ੍ਰੇਸ਼ਨ ਵਾਲੇ ਦੱਸਾਂਗੇ ਤੁਸੀਂ ਵੀ ਤਾਂ ਪੁਲਿਸ ਅਫਸਰ ਹੋਣਾ ਹਾਂਜੀ ਹਾਂਜੀ 112 ਤੁਹਾਡੀ ਐਂਟਰੀ ਆ ਹਾਂਜੀ ਹਾਂਜੀ ਤੇ ਜਿਹੜਾ ਇਹ ਨੰਬਰ ਟ੍ਰੇਸ ਹੋ ਗਿਆ ਫਿਰ ਤਾਂ ਹੋਊਗੀ ਹਾਂਜੀ ਨੰਬਰ ਟ੍ਰੇਸ ਹੋ ਗਿਆ ਦਾ ਹੋ ਜਾਣਾ